ਯੋ ਅਮੇਰਾ ਨਾਮ ਜੀ ਨੀਤੀ ਨਾਈ ਮੈਂ ਬਾਬੇ ਕਿਹੜੀ ਜਗ੍ਹਾ ਰਹਿੰਦੇ ਆਂ ਜੀ ਬਾਬੇ ਕਿਹਦੀ ਰਹਿੰਦੇ ਆਂ ਕੀ ਮਾਮਲਾ ਹੈ ਤੁਸੀਂ ਹਸਪਤਾਲ ਆਏ ਅਸੀਂ ਨਾ ਜੀ ਬਾਹਰ ਖੜੇ ਸੀਗੇ ਰਾਮਣਾ ਠੀਕ ਹੈ ਤੇਲਿੰਗ ਗੱਡੀਆਂ ਭਰ ਕੇ ਆਈਆਂ ਤਿੰਨ ਗੱਡੀਆਂ ਭਰ ਕੇ ਆਈਆਂ ਉਹਨਾਂ ਨੇ ਕੁਝ ਨਹੀਂ ਆਂਦੇ ਕਿ ਉਹਨਾਂ ਨੇ ਆਂਦੇ ਵਾਸਤੇ ਸਿੱਧਾ ਖੰਡੇ ਮਾਰਨੇ ਸ਼ੁਰੂ ਕਰ ਦਿੱਤੇ ਠੀਕ ਆ ਪਹਿਲਾਂ ਮੇਰੀ ਬੇਟੀ ਤੇ ਵੀ ਕਿੰਨੇ ਮਾਰੀਆਂ ਫਿਰ ਕਬੀਸ਼ਾ ਸਾਰੇ ਹੋ ਗਏ ਸੀਗੇ ਸਾਰੇ ਨੇ ਉਹਦੇ ਮਾਰਨ ਲੱਗਦੇ ਸੀਗੇ ਬਸ ਇਹਦੇ ਜਿਆਦੀਆਂ ਸੱਟਾਂ ਮਾਰਤੀਆਂ ਉਹਨਾਂ ਨੇ ਸਾਰੇ ਤੋਂ ਤਿੱਖੇ ਇਤਿਹਾਰ ਸੀਗੇ ਸਾਰੇ ਤੋਂ ਖੰਡੇ ਸੀਗੇ ਕਿਸੇ ਨੂੰ ਕੋਈ ਬਗੈਰ ਤੇ ਤਿਆਰ ਸੀ ਕੀ ਕੋਈ ਪੁਰਾਣੀ ਰੰਜਿਸ਼ ਆ ਤੁਹਾਨੂੰ ਕੋਈ ਸ਼ਿਵ ਨਹੀਂ ਸਰ ਕੋਈ ਸ਼ਿਵ ਨਹੀਂ ਸੀਗਾ ਕੀ ਕਹਿੰਦੇ ਪਹਿਲੇ ਹੀ ਉਹਨਾਂ ਨੇ ਆਂਦੀ ਮਾਰਨੀ ਸ਼ੁਰੂ ਕਰਦੀ ਕੋਈ ਸ਼ਿਵ ਨਹੀਂ ਸੀਗਾ ਪੁਰਾਣੀ ਰੰਜਿਸ਼ ਅਸੀਂ ਖੜੇ ਲਗੇ ਬਾਅਦ ਜਦੋਂ ਅਸੀਂ ਰੋਜ਼ ਕਰਦੀਆਂ ਉਹਨਾਂ ਨੇ ਆਂਦੇ ਕੀ ਕਹਿੰਦੇ ਮਾਰਨੀ ਸ਼ੁਰੂ ਕਰਦੀ ਕੋਈ ਤੁਹਾਡੇ ਨਾਲ ਕੋਣ ਹੈ ਮੇਰੇ ਨਾਲ ਆਹ ਕਹਿੰਦੇ ਇਹ ਪਾਪਾ ਇਹ ਦੋਸਤ ਆਗੇ ਨਹੀਂ ਜਿਹੜੇ ਤੁਹਾਡਾ ਫਰੈਂਡ ਉਹਦਾ ਕੀ ਨਾਮ ਹੈ ਕਬੀ ਸ਼ੋਰਾਂ ਦਾ ਨਾਮ ਹੈ ਉਹਨੂੰ ਬਹੁਤ ਜ਼ਿਆਦਾ ਕੁੱਟਿਆ ਬੁਰੀ ਹਾਲਤ ਤੇ ਕੀਤੀ ਹੋਈ ਹੈ ਅੱਛਾ ਕਿੰਨੇ ਕਿਲੋ ਕਾਇਸੀ ਕਟੋਗੜ ਜੀ 30 ਜਣੇ ਸੀਗੇ ਤਿੰਨ ਗੱਡੀਆਂ ਸੀਗੀਆਂ ਮਤਲਬ ਭਰ ਭਰ ਤੁਨ ਤੁਨ ਕੇ ਆਇਆ ਹੋਇਆ ਸੀ ਸਾਰੇ ਤੋਂ ਹਥਿਆਰ ਸੀ ਕਿਹੜੀ ਜਗ੍ਹਾ ਲੜਾਈ ਬਾਬਾ ਕਦੀ ਸ਼ੀਤਲਾ ਮਾਤਾ ਮੰਦਿਰ ਬੈਟਸ਼ੌਪ ਦੇ ਬਾਹਰ ਹੋਈ ਲੜਾਈ ਅੱਛਾ ਜੀ ਉੱਥੇ ਖੜੇ ਸੀ ਅਸੀਂ ਅਸੀਂ ਖੜੇ ਸੀ ਅਸੀਂ ਕੁਝ ਨਹੀਂ ਕਹਿੰਦੇ ਫੋਨ ਚਲਾ ਰਹੇ ਸੀ ਉਹਨਾਂ ਨੇ ਆਂਦੇ ਹੀ ਸਾਡੇ ਖੰਡੇ ਮਾਰਨੇ ਸ਼ੁਰੂ ਕਰ ਦਿੱਤੇ ਔਰ ਕੁਝ ਕੀਤਾ ਹੀ ਨਹੀਂ ਉਹਨਾਂ ਨੇ ਨਾ ਕੋਈ ਗੱਲ ਕੀਤੀ ਨਾ ਵਾਈ ਮੈਨੂੰ ਸਾਰੇ ਨੇ ਸ਼ਿਕਲੇ ਜ਼ਿਆਦਾ ਕੋਈ ਪ੍ਰਾਣੀ ਰੰਚਿਸ਼ ਵਗੈਰਾ ਕੋਈ ਪ੍ਰਾਣੀ ਨਹੀਂ ਅਸੀਂ ਖੜੇ ਸੀਗੇ ਢੋਲੀ ਉਹ ਵੀ ਡੀਲੀ ਨੰਗਰੀ ਸੀਗੇ ਅੱਜ ਪਤਨ ਕੀ ਹੋਇਆ ਤਿੰਨ ਗੱਡੀਆਂ ਸੀਗੇ ਭਰ ਕੇ ਮੈਨੂੰ ਅੱਧੇ ਸ਼ਕਲਾ ਵੀ ਯਾਦ ਆ ਕੀ ਕਹਿੰਦੇ ਉਹਨਾਂ ਨੇ ਆਂਦੀ ਸਾਡੇ ਦਨ ਇਹਦੇ ਖੰਡੇ ਮਾਰੇ ਪਹਿਲਾਂ ਮੇਰੇ ਵੀ ਉਹਨਾਂ ਨੇ ਖੰਡਾ ਛੱਡਾ ਮਾਰਿਆ ਸਿਰ ਉੱਤੇ ਉਹ ਨਾਂਗੇ ਬਚਾ ਹੋ ਗਿਆ ਪਰ ਇਹਦੇ ਬਹੁ ਮਾਰੀਆਂ ਉਹਨਾਂ ਨੇ ਕੀ ਕਹਿੰਦੇ ਸਾਰੇ ਖੰਡੇ ਮਾਰੇ ਸਾਰੇ ਇਹਨੂੰ ਇਹਦੀ ਵੀਡੀਓ ਵੀ ਬਣਾਈ ਹੈ ਉਹਨਾਂ ਨੇ ਕੀ ਕਹਿੰਦੇ ਸਾਰੇ ਨੇ ਮਾਰੀਆਂ ਇਹਦੇ ਕੋਈ ਜਾਣਦੇ ਕਿਸੇ ਨੂੰ ਅੱਜ ਵੀ ਮੈਂ ਸਾਰੇ ਸ਼ਕਲਾ ਪਛਾਣਦਾ ਵਾਜੀ ਜੋ ਖਰਾਂ ਜਾਂਦੇ ਹਾਂ ਜੀ ਸਾਰੇ ਨੰਗਦੇ ਹੁੰਦੇ ਦੁਕਾਨਦਾਰੋ ਕੀ ਕਹਿੰਦੇ ਪਹਿਲੇ ਕੀ ਕਹਿੰਦੇ ਆ ਆ ਗੱਡੀ ਦਾ ਨੰਬਰ ਆਈ ਆ ਦੇਖੋ ਗੱਡੀ ਨੰਬਰ ਨੋਟ ਕੀਤਾ ਤੁਸੀਂ ਹਾਂ ਕਿਹਨਾ ਨੰਬਰ ਆ ਬੀਵੀ ਸ਼ਕਤੀ ਦਾਸ ਸੀਟੀ 5501 ਕੀ ਮੰਗ ਕਰਦੇ ਤੁਸੀਂ ਉਸ ਸਾਹਿਬ ਚਾਹੀਦਾ ਹੀ ਬਸ ਉਸ ਦੀ ਮੰਗ ਕਰਨੀ ਹੈ ਕੀ ਨਾਮ ਤੁਹਾਡਾ ਹੈ ਮੇਰਾ ਨਾਮ ਜੀ ਨੀਤੀ ਨਾਈ ਮੈਂ ਬਾਬੇ ਦੀ ਕਿਹੜੀ ਜਗਰਾਂ ਹੈ ਜੀ ਬਾਬੇ ਦੀ ਦੰਨੀ ਜੀ ਕੀ ਮਾਮਲਾ ਹੈ ਤੁਸੀਂ ਹਸਪਤਾਲ ਆਏ ਹੋ ਅਸੀਂ ਨਾ ਜੀ ਬਾਹਰ ਖੜੇ ਸੀਗੇ ਰਾਮਣਾ ਠੀਕ ਹੈ ਤਿੰਨ ਗੱਡੀਆਂ ਭਰ ਕੇ ਆਈਆਂ ਤਿੰਨ ਗੱਡੀਆਂ ਭਰ ਕੇ ਆਈਆਂ ਉਹਨਾਂ ਨੇ ਕੁਝ ਨਹੀਂ ਆਂਦੇ ਗਿਆ ਉਹਨਾਂ ਨੇ ਆਂਦੇ ਬਾਅਦ ਸਿੱਧਾ ਖੰਡੇ ਮਾਰਨੇ ਸ਼ੁਰੂ ਕਰ ਦਿੱਤੇ ਠੀਕ ਹੈ ਪਹਿਲਾਂ ਮੇਰੀ ਬੇਟੀ ਦੇ ਵੀ ਕਿੰਨੇ ਮਾਰੀਆਂ ਫਿਰ ਕਬੀਸ਼ਾ ਸਾਰੇ ਹੋ ਗਏ ਸੀਗੇ ਸਾਰੇ ਨੇ ਉਹਦੇ ਮਾਰਨ ਲੱਗਦੇ ਸੀਗੇ ਬਸ ਇਹਦੇ ਜਿਆਦੀਆਂ ਸੱਟਾਂ ਮਾਰਦੀਆਂ ਉਹਨਾਂ ਨੇ ਸਾਰੇ ਤੋਂ ਤਿੱਖੇ ਇਤਿਆਹ ਸੀਗੇ ਸਾਰੇ ਤੋਂ ਖੰਡੇ ਸੀਗੇ ਜਿਸ ਨੂੰ ਕੋਈ ਬਗੈਰ ਇਤਿਆਹ ਤੋਂ ਕੀ ਕੋਈ ਪੁਰਾਣੀ ਰੰਜਿਸ਼ ਆ ਦੋਸ਼ ਵੀ ਨਹੀਂ ਸਰ ਕੁਛ ਵੀ ਨਹੀਂ ਸੀਗਾ ਕੀ ਕਹਿੰਦੇ ਪਹਿਲੇ ਹੀ ਉਹਨਾਂ ਨੇ ਆਂਦੀ ਮਾਰਨੀ ਸ਼ੁਰੂ ਕਰ ਦਿੱਤੀ ਕੁਛ ਨਹੀਂ ਸੀਗਾ ਪੁਰਾਣੀ ਰੰਜਿਸ਼ ਅਸੀਂ ਖੜੇ ਲਗੇ ਬਾਅਦ ਜਦੋਂ ਅਸੀਂ ਰੋਜ਼ ਕਰਦੀਆਂ ਉਹਨਾਂ ਨੇ ਆਂਦੀ ਕੀ ਕਹਿੰਦੇ ਮਾਰਨੀ ਸ਼ੁਰੂ ਕਰਤੀ ਕੋਈ ਤੁਹਾਡੇ ਨਾਲ ਕੋਣ ਹੈ ਮੇਰੇ ਨਾਲ ਆ ਆ ਕੀ ਕਹਿੰਦੇ ਇਹਦੇ ਪਾਪਾ ਇਹ ਦੋਸਤ ਆਗੇ ਨਹੀਂ ਜਿਹੜੇ ਤੁਹਾਡਾ ਫਰੈਂਡ ਹੋਰਾਂ ਦਾ ਕੀ ਨਾਮ ਹੈ ਕਬੀ ਸ਼ੋਲਾ ਦਾ ਨਾਮ ਹੈ ਉਹਨੂੰ ਬਹੁਤ ਜ਼ਿਆਦਾ ਕੁੱਟਿਆ ਬੁਰੀ ਹਾਲਤ ਤੇ ਕੀਤੀ ਹੋਈ ਹੈ ਅੱਛਾ ਕਿੰਨੇ ਕਿਲੋ ਕਾਇਸੀ ਕਟੋਗੜ ਜੀ 30 ਜਣੇ ਸੀਗੇ ਤਿੰਨ ਗੱਡੀਆਂ ਸੀਗੀਆਂ ਮਤਲਬ ਭਰ ਭਰ ਤੁਨ ਤੁਨ ਕੇ ਆਏ ਹੋਏ ਸੀ ਸਾਰੇ ਤੋਂ ਹਥਿਆਰ ਸੀ ਕਿਹੜੀ ਜਗ੍ਹਾ ਲੜਾਈ ਹੋਈ ਬਾਬਾ ਕਦੀ ਸ਼ੀਤਲਾ ਮਾਤਾ ਮੰਦਿਰ ਬੈਟਸ਼ਾਪ ਦੇ ਬਾਹਰ ਹੋਈ ਲੜਾਈ ਅੱਛਾ ਜੀ ਉੱਥੇ ਖੜੇ ਸੀ ਜਾਇ ਤੇ ਸੁਣਦੇ ਸੀ ਅਸੀਂ ਅਸੀਂ ਖੜੇ ਸੀ ਅਸੀਂ ਕੁਝ ਨਹੀਂ ਕਰਦੇ ਫੋਨ ਚਲਾ ਰਹੇ ਸੀ ਉਹਨਾਂ ਨੇ ਆਂਦੇ ਹੀ ਸਾਡੇ ਖੰਡੇ ਮਾਰਨੇ ਸ਼ੁਰੂ ਕਰਦੇ ਔਰ ਕੁਝ ਕੀਤੇ ਨਹੀਂ ਉਹਨਾਂ ਨੇ ਨਾ ਕੋਈ ਗੱਲ ਕੀਤੀ ਨਾ ਵਾਈ ਮੈਨੂੰ ਸਾਰੇ ਨੇ ਕੋਈ ਪ੍ਰਾਣੀ ਨਹੀਂ ਜਿਸ ਵਗੈ ਕੋਈ ਪ੍ਰਾਣੀ ਨਹੀਂ ਅਸੀਂ ਖੜੇ ਸੀਗੇ ਢੋਲੀ ਉਹ ਵੀ ਡੀਲੀ ਨੰਗੇ ਸੀਗੇ ਅੱਜ ਪਤਨ ਕੀ ਹੋਇਆ ਤਿੰਨ ਗੱਡੀਆਂ ਸੀਗੇ ਭਰ ਕੇ ਮੈਨੂੰ ਅੱਧੇ ਸ਼ਕਲਾ ਵੀ ਯਾਦ ਆ ਕੀ ਕਹਿੰਦੇ ਉਹਨਾਂ ਨੇ ਆਂਦੀ ਸਾਡੇ ਦਨ ਇਹਦੇ ਖੰਡੇ ਮਾਰੇ ਪਹਿਲਾਂ ਮੇਰੇ ਵੀ ਉਹਨਾਂ ਨੇ ਖੰਡਾ ਛੱਡਾ ਮਾਰਿਆ ਸਿਰ ਉੱਤੇ ਉਹ ਨਾਂਗੇ ਬਚਾ ਹੋ ਗਿਆ ਪਰ ਇਹਦੇ ਬਹੁ ਮਾਰੀਆਂ ਉਹਨਾਂ ਨੇ ਕੀ ਕਹਿੰਦੇ ਸਾਰੇ ਖੰਡੇ ਮਾਰੇ ਸਾਰੇ ਇਹਨੂੰ ਇਹਦੀ ਵੀਡੀਓ ਵੀ ਬਣਾਈ ਹੈ ਉਹਨਾਂ ਨੇ ਕੀ ਕਹਿੰਦੇ ਸਾਰੇ ਨੇ ਮਾਰੀਆਂ ਇਹਦੇ ਕੋਈ ਜਾਣਦੇ ਕਿਸੇ ਨੂੰ ਅਸੀਂ ਮੈਂ ਸਾਰੇ ਸ਼ਕਲਾ ਪਹਿਚਾਨਦਾ ਬਾਈ ਉਹ ਜਖਰਨ ਜਾਨੀ ਹਾਂਜੀ ਸਾਰੇ ਨੰਗਦੇ ਹੁੰਦੀ ਦੁਕਾਨਦਾਰੋ ਕੀ ਕਹਿੰਦੇ ਪਹਿਲੇ ਕੀ ਕਹਿੰਦੇ ਆ ਆ ਗੱਡੀ ਦਾ ਨੰਬਰ ਆਈ ਆ ਦੇਖੋ ਗੱਡੀ ਦਾ ਨੰਬਰ ਨੋਟ ਕੀਤਾ ਤੁਸੀਂ ਕਿਹਨੇ ਨੰਬਰ ਆ ਬੀਵੀ ਸ਼ਕਤੀ ਦਾਸ ਸੀਟੀ 5501 ਕੀ ਮੰਗ ਕਰਦੇ ਤੁਸੀਂ ਇਨਸਾਫ ਚਾਹੀਦਾ ਹੀ ਬਸ ਰੋਟੀ ਮੰਗ ਕਰਨੀ ਹੈ